ਮਨੀਸ਼ ਵਸ਼ਿਸ਼ਟ। ਐਮਰਜੰਸੀ ਮੂਵੀ ਜਿਹੜੀ ਕਿ ਬੜੇ ਲੰਬੇ ਸਮੇਂ ਤੋਂ ਵਿਵਾਦਾਂ ਦੇ ਵਿੱਚ ਸੀਗੀ ਤੇ ਅੱਜ ਜਿਹਦੀ ਰਿਲੀਜ਼ਿੰਗ ਹੋਈ ਹੈ, ਪੂਰੇ ਵਰਲਡ ਵਾਈਡ ਜਿਹੜੀ ਰਿਲੀਜ਼ਿੰਗ ਹੋਈ ਹੈ, ਲੇਕਿਨ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਫਿਲਮ ਦਾ ਜਿਹੜਾ ਵਿਰੋਧ ਦੇਖਣ ਨੂੰ ਮਿਲਿਆ। ਉੱਥੇ ਹੀ ਦੱਸ ਦਈਏ ਕਿ ਪਵਿੱਲੀਅਨ ਮਾਲ ਦੇ ਬਾਹਰ ਖੜੇ ਹਾਂ, ਜਿੱਥੇ ਸਿੱਖ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਹਾਲਾਂਕਿ ਮੂਵੀ ਦੇ ਵਿੱਚ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸੀਨਸ ਕਹੇ ਗਏ ਸੀ, ਉਹ ਵੀ ਕੱਢ ਦਿੱਤੇ ਗਏ ਸੀ। ਉਸ ਤੋਂ ਬਾਅਦ ਵੀ ਲੇਕਿਨ ਜਿਹੜਾ ਪੰਜਾਬ ਦੇ ਵਿੱਚ ਜਾਰੀ ਹੈ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਵਿਰੋਧ ਦੇਖਣ ਨੂੰ ਮਿਲਿਆ ਤੇ ਲੁਧਿਆਣੇ ਦੀ ਗੱਲ ਕਰੀਏ ਤਾਂ ਪਵਿੱਲੀਅਨ ਮਾਲ ਦੇ ਬਾਹਰ ਜਿਹੜੀ ਆ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਿੱਖ ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਉਂ ਜਿਹੜੀ ਹੈ ਫਿਲਮ ਨਹੀਂ ਚੱਲਣ ਦਿੱਤੀ ਜਾ ਰਹੀ। ਤੇ ਪਵਿੱਲੀਅਨ ਮਾਲ ਦੇ ਬਾਹਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਉਹਨਾਂ ਦੇ ਵੱਲੋਂ ਪਹਿਲਾਂ ਹੀ ਜਿਹੜੀ ਹੈ ਲਗਾ ਦਿੱਤਾ ਗਿਆ ਕਿ emergency movie has been cancel, ਕਿਉਂਕਿ ਪਹਿਲਾਂ ਹੀ ਜਿਹੜੀ ਉਹਨਾਂ ਨੂੰ ਪਤਾ ਸੀ ਕਿ ਵਿਵਾਦ ਹੋ ਸਕਦਾ, ਇਸ ਤੋਂ ਪਹਿਲਾਂ ਹੀ ਜਿਹੜੀ ਪਵਿੱਲੀਅਨ ਮਾਲ ਵੱਲੋਂ ਜਿਹੜੀ ਹੈ ਮੂਵੀ ਲਗਾਈ ਨਹੀਂ ਗਈ। ਜੀ ਸਰ, ਕੀ ਨਾਮ ਹੈ ਤੇ ਅੱਜ ਫਿਲਮ ਨੂੰ ਲੈ ਕੇ ਜਿਹੜਾ ਪਵਿੱਲੀਅਨ ਮਾਲ ਦੇ ਬਾਹਰ ਆਏ ਹੋ?
ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਸਿੱਖਾਂ ਦੀ ਸਰਮੌਰ ਸੰਸਥਾ ਹੈ,
ਪਿੱਛੇ ਕਰ ਲੈ ਯਾਰ, ਮਾਈਕ ਤਾਰਾਂ ਆ ਰਹੀਆਂ।
ਕਿੱਥੇ ਆ ਰਹੀ ਹੈ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਸਿੱਖਾਂ ਦੀ ਸਰਮੌਰ ਸੰਸਥਾ, ਉਹਨਾਂ ਵੱਲੋਂ ਹੋਏ ਦਿਸ਼ਾ ਨਿਰਦੇਸ਼ਾਂ ਅਨੁਸਾਰ ਗੁਰਦੁਆਰਾ ਟਾਹਲੀਆਣਾ ਸਾਹਿਬ ਨਗਰ ਰਾਏਕੋਟ ਤੋਂ ਮੈਨੇਜਰ ਸਰਦਾਰ ਤਰਸੇਮ ਸਿੰਘ ਜੀ ਬਲਿਆਲ, ਮੈਂਬਰ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਜਥੇਦਾਰ ਜਗਜੀਤ ਸਿੰਘ ਜੀ ਤਲਵੰਡੀ, ਉਹਨਾਂ ਦੀ ਅਗਵਾਈ ਅੰਦਰ ਇਹ ਜੋ ਫਿਲਮ ਐਮਰਜੈਂਸੀ ਭਾਜਪਾ ਦੀ ਸੰਸਦ ਕੰਗਨਾ ਰਣੌਤ ਵੱਲੋਂ ਜੋ ਬਣਾਈ ਗਈ ਹੈ, ਜਿਸ ਦੇ ਵਿੱਚ ਸਿੱਖਾਂ ਦੇ ਕਿਰਦਾਰ ਨੂੰ ਬਹੁਤ ਨੀਵਾਂ ਦਿਖਾਇਆ ਗਿਆ ਹੈ ਅਤੇ ਜਿਸ ਦੇ ਨਾਲ ਸਿੱਖਾਂ ਦੀਆਂ ਸਮੂਹ ਜਗਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਇਸ ਕਰਕੇ ਅਸੀਂ ਇਸ ਫਿਲਮ ਦਾ ਵਿਰੋਧ ਕਰ ਰਹੇ ਹਾਂ।
ਸਰ, ਇਹ ਪੂਰੇ ਪੰਜਾਬ ਦੇ ਵਿੱਚ ਹੋ ਰਿਹਾ ਜਾਂ ਇਕੱਲੇ ਲੁਧਿਆਣੇ?
ਇਹ ਪੂਰੇ ਪੰਜਾਬ ਵਿੱਚ ਹਰ ਜ਼ਿਲ੍ਹੇ ਵਿੱਚ ਅਲੱਗ-ਅਲੱਗ ਤੇ ਡਿਊਟੀਆਂ ਲੱਗੀਆਂ ਹੋਈਆਂ ਨੇ, ਹਰ ਇੱਕ ਜਗ੍ਹਾ ਪੂਰੇ ਸਿੱਖ ਜਗਤ ਵੱਲੋਂ ਇਸ ਦਾ ਵਿਰੋਧ ਹੋ ਰਿਹਾ।
ਸਰ, ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਰੇ ਜਿਹੜੇ ਜਿੱਥੇ ਜਿੱਥੇ ਓਬਜੈਕਸ਼ਨ ਸੀਗੇ, ਉਹ ਫਿਲਮ ਦੇ ਵਿੱਚੋਂ ਕੱਟ ਦਿੱਤੇ ਗਏ ਆ ਰੋਲ ਜਿਹੜੇ ਸੀਗੇ, ਤੇ ਤਾਂ ਵੀ ਓਬਜੈਕਸ਼ਨ ਹੈਗੀ ਤੁਹਾਨੂੰ?
ਦੇਖੋ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਪੰਜਾਬ ਦੇ ਹਿੱਤਾਂ ਵਾਸਤੇ ਗੱਲ ਕੀਤੀ ਹੈ, ਉਸ ਵੇਲੇ ਵੀ ਸਾਡੀ ਪੰਜਾਬ ਦੀ ਨਸਲਕੁਸ਼ੀ ਕੀਤੀ ਗਈ ਹੈ ਔਰ ਸਾਡੇ ਸਿੱਖਾਂ ਨੂੰ ਉਸ ਵੇਲੇ ਵੀ ਟਾਰਗੇਟ ਕੀਤਾ ਗਿਆ।
ਜੀ। ਜੀ।
ਇਸ ਕਰਕੇ ਇਸ ਫਿਲਮ ਦੇ ਵਿੱਚ ਸੰਤਾਂ ਦੇ ਕਿਰਦਾਰ ਨੂੰ ਬਹੁਤ ਨੀਵਾਂ ਦਿਖਾਇਆ, ਜੋ ਸਿੱਖ ਕੌਮ ਕਦੇ ਬਰਦਾਸ਼ਤ ਨਹੀਂ ਕਰੇਗੀ।
ਸਰ,
ਕੋਈ ਸਮਾਂ ਨਿਰਧਾਰਿਤ ਕੀਤਾ ਗਿਆ, ਕਿੰਨੇ ਸਮੇਂ ਲਈ ਤੁਸੀਂ ਇਹ ਪ੍ਰੋਟੈਸਟ ਕਰੋਗੇ?
ਦੇਖੋ, ਜਿੰਨਾ ਟਾਈਮ ਸਾਨੂੰ ਲੱਗੂਗਾ ਕਿ ਪ੍ਰਸ਼ਾਸਨ ਸਾਡੀ ਨਹੀਂ ਮੰਨਦਾ, ਸਰਕਾਰ ਸਾਡੀ ਨਹੀਂ ਮੰਨਦੀ, ਅਸੀਂ ਓਨਾ ਟਾਈਮ ਇਸ ਦਾ ਵਿਰੋਧ ਕਰਦੇ ਰਹਾਂਗੇ।
ਸਰ, ਗੱਲਬਾਤ ਕੀਤੀ ਹੈ ਅੰਦਰ? ਉਹ ਕਹਿੰਦੇ ਫਿਲਮ ਲਗਾਈ ਨਹੀਂ ਅੱਜ ਸ਼ਾਇਦ।
ਹਾਂਜੀ, ਮਾਲ ਦੇ ਮੈਨੇਜਰ ਸਾਹਿਬ ਨਾਲ ਅਸੀਂ ਗੱਲਬਾਤ ਕੀਤੀ ਹੈ।
ਜੀ।
ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ ਸਾਡੀਆਂ ਸਹਿਮਤੀ ਪ੍ਰਗਟਾਈ ਸਾਡੇ ਨਾਲ ਤੇ ਜੋ ਫਿਲਮ ਰੱਦ ਕਰਨ ਦੇ ਪੋਸਟਰ ਸੀ, ਉਹਨਾਂ ਨੇ ਆਹ ਬਾਹਰ ਲਗਾ ਦਿੱਤੇ ਨੇ ਮਾਲ ਦੇ ਜੀ।
ਜੀ, ਮਤਲਬ ਲੱਗੀ ਨਹੀਂ ਇੱਥੇ ਥੀਏਟਰ 'ਚ?
ਹਾਂਜੀ, ਨਹੀਂ ਲੱਗੀ।
ਤੇ ਹੋਰ ਵੀ ਕਿਤੇ ਲੁਧਿਆਣੇ ਚੈੱਕ ਕੀਤਾ, ਕਿਤੇ ਲੱਗੀ?
ਲੁਧਿਆਣੇ ਜੀ ਜਿੰਨੇ ਸਾਰੇ ਮੌਲਾਂ ਦੇ ਵਿੱਚ, ਐਮਬੀਡੀ ਮਾਲ ਦੇ ਬਾਹਰ ਹੋਰ ਗੁਰਦੁਆਰਾ ਸਾਹਿਬਾਨਾਂ ਦੇ ਜੋ ਮੁਲਾਜ਼ਮ ਨੇ, ਮੈਨੇਜਰ ਸਾਹਿਬਾਨ ਨੇ, ਉਹ ਪਹੁੰਚੇ ਹੋਏ ਨੇ ਇੱਥੇ ਵੱਖ-ਵੱਖ ਡਿਊਟੀਆਂ ਲੱਗੀਆਂ ਹੋਈਆਂ ਨੇ। ਇੱਥੇ ਸਾਡੇ ਨਾਲ ਜੋ ਸਰਦਾਰ ਤਰਸੇਮ ਸਿੰਘ ਜੀ ਬਲਿਆਲ, ਮੈਨੇਜਰ ਗੁਰਦੁਆਰਾ ਪਾਤਸ਼ਾਹੀ ਦਸਵੀਂ ਟਾਹਲੀਆਣਾ ਸਾਹਿਬ ਤੋਂ ਪਹੁੰਚੇ ਨੇਗੇ ਜੀ। ਇਸ ਤਰ੍ਹਾਂ ਅਲੱਗ-ਅਲੱਗ ਸਾਰੇ ਡਿਊਟੀਆਂ ਲੱਗੀਆਂ ਹੋਈਆਂ।
ਕੁਝ ਲੋਕ ਜਿਹੜੇ ਬੁਕਿੰਗ ਵੀ ਕਰਾਉਣਾ ਚਾਹੁੰਦੇ ਹੋਣਗੇ, ਦੇਖਣਾ ਚਾਹੁੰਦੇ, ਉਹਨਾਂ ਲੋਕਾਂ ਲਈ ਕੀ ਮੈਸੇਜ ਦੇਣਾ?
ਅਸੀਂ ਮਾਲ ਦੇ ਅੰਦਰ ਪਤਾ ਕੀਤਾ ਜੀ, ਯਾਨੀ ਕਿ ਸਾਡੇ ਮਨ ਨੂੰ ਬਹੁਤ ਖੁਸ਼ੀ ਮਿਲੀ ਕਿ ਸਾਡੇ ਜੋ ਪੰਜਾਬ ਦੇ ਲੋਕ ਆ ਉਹ ਬਹੁਤ ਸੂਝਵਾਨ ਨੇ ਤੇ ਇੱਥੇ ਉਹ ਦੱਸ ਰਹੇ ਨੇ ਵੀ ਕਿਸੇ ਦੀ ਇੱਕ ਇੱਕ ਵੀ ਹਜੇ ਬੁਕਿੰਗ ਨਹੀਂ ਹੋਈ।
ਠੀਕ, ਧੰਨਵਾਦ।
ਠੀਕ ਹੈ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ, Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨੀਸ਼ ਵਸ਼ਿਸ਼ਟ। ਐਮਰਜੰਸੀ ਮੂਵੀ ਜਿਹੜੀ ਕਿ ਬੜੇ ਲੰਬੇ ਸਮੇਂ ਤੋਂ ਵਿਵਾਦਾਂ ਦੇ ਵਿੱਚ ਸੀਗੀ ਤੇ ਅੱਜ ਜਿਹਦੀ ਰਿਲੀਜ਼ਿੰਗ ਹੋਈ ਹੈ, ਪੂਰੇ ਵਰਲਡ ਵਾਈਡ ਜਿਹੜੀ ਰਿਲੀਜ਼ਿੰਗ ਹੋਈ ਹੈ, ਲੇਕਿਨ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਫਿਲਮ ਦਾ ਜਿਹੜਾ ਵਿਰੋਧ ਦੇਖਣ ਨੂੰ ਮਿਲਿਆ। ਉੱਥੇ ਹੀ ਦੱਸ ਦਈਏ ਕਿ ਪਵਿੱਲੀਅਨ ਮਾਲ ਦੇ ਬਾਹਰ ਖੜੇ ਹਾਂ, ਜਿੱਥੇ ਸਿੱਖ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ। ਹਾਲਾਂਕਿ ਮੂਵੀ ਦੇ ਵਿੱਚ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸੀਨਸ ਕਹੇ ਗਏ ਸੀ, ਉਹ ਵੀ ਕੱਢ ਦਿੱਤੇ ਗਏ ਸੀ। ਉਸ ਤੋਂ ਬਾਅਦ ਵੀ ਲੇਕਿਨ ਜਿਹੜਾ ਪੰਜਾਬ ਦੇ ਵਿੱਚ ਜਾਰੀ ਹੈ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਵਿਰੋਧ ਦੇਖਣ ਨੂੰ ਮਿਲਿਆ ਤੇ ਲੁਧਿਆਣੇ ਦੀ ਗੱਲ ਕਰੀਏ ਤਾਂ ਪਵਿੱਲੀਅਨ ਮਾਲ ਦੇ ਬਾਹਰ ਜਿਹੜੀ ਆ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਿੱਖ ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਉਂ ਜਿਹੜੀ ਹੈ ਫਿਲਮ ਨਹੀਂ ਚੱਲਣ ਦਿੱਤੀ ਜਾ ਰਹੀ। ਤੇ ਪਵਿੱਲੀਅਨ ਮਾਲ ਦੇ ਬਾਹਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਉਹਨਾਂ ਦੇ ਵੱਲੋਂ ਪਹਿਲਾਂ ਹੀ ਜਿਹੜੀ ਹੈ ਲਗਾ ਦਿੱਤਾ ਗਿਆ ਕਿ emergency movie has been cancel, ਕਿਉਂਕਿ ਪਹਿਲਾਂ ਹੀ ਜਿਹੜੀ ਉਹਨਾਂ ਨੂੰ ਪਤਾ ਸੀ ਕਿ ਵਿਵਾਦ ਹੋ ਸਕਦਾ, ਇਸ ਤੋਂ ਪਹਿਲਾਂ ਹੀ ਜਿਹੜੀ ਪਵਿੱਲੀਅਨ ਮਾਲ ਵੱਲੋਂ ਜਿਹੜੀ ਹੈ ਮੂਵੀ ਲਗਾਈ ਨਹੀਂ ਗਈ। ਜੀ ਸਰ, ਕੀ ਨਾਮ ਹੈ ਤੇ ਅੱਜ ਫਿਲਮ ਨੂੰ ਲੈ ਕੇ ਜਿਹੜਾ ਪਵਿੱਲੀਅਨ ਮਾਲ ਦੇ ਬਾਹਰ ਆਏ ਹੋ?
ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਸਿੱਖਾਂ ਦੀ ਸਰਮੌਰ ਸੰਸਥਾ,
ਪਿੱਛੇ ਕਰ ਲਾ ਯਾਰ, ਮਾਈਕ ਤਾਰਾਂ ਆ ਰਹੀਆਂ।
ਕਿੱਥੇ ਆ ਰਹੀ ਹੈ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਸਿੱਖਾਂ ਦੀ ਸਰਮੌਰ ਸੰਸਥਾ, ਉਹਨਾਂ ਵੱਲੋਂ ਹੋਏ ਦਿਸ਼ਾ ਨਿਰਦੇਸ਼ਾਂ ਅਨੁਸਾਰ ਗੁਰਦੁਆਰਾ ਟਾਹਲੀਆਣਾ ਸਾਹਿਬ ਨਗਰ ਰਾਏਕੋਟ ਤੋਂ ਮੈਨੇਜਰ ਸਰਦਾਰ ਤਰਸੇਮ ਸਿੰਘ ਜੀ ਬਲਿਆਲ, ਮੈਂਬਰ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਜਥੇਦਾਰ ਜਗਜੀਤ ਸਿੰਘ ਜੀ ਤਲਵੰਡੀ, ਉਹਨਾਂ ਦੀ ਅਗਵਾਈ ਅੰਦਰ ਇਹ ਜੋ ਫਿਲਮ ਐਮਰਜੈਂਸੀ ਭਾਜਪਾ ਦੀ ਸੰਸਦ ਕੰਗਨਾ ਰਣੌਤ ਵੱਲੋਂ ਜੋ ਬਣਾਈ ਗਈ ਹੈ, ਜਿਸ ਦੇ ਵਿੱਚ ਸਿੱਖਾਂ ਦੇ ਕਿਰਦਾਰ ਨੂੰ ਬਹੁਤ ਨੀਵਾਂ ਦਿਖਾਇਆ ਗਿਆ ਹੈ ਅਤੇ ਜਿਸ ਦੇ ਨਾਲ ਸਿੱਖਾਂ ਦੀਆਂ ਸਮੂਹ ਜਗਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਇਸ ਕਰਕੇ ਅਸੀਂ ਇਸ ਫਿਲਮ ਦਾ ਵਿਰੋਧ ਕਰ ਰਹੇ ਹਾਂ।
ਸਰ, ਇਹ ਪੂਰੇ ਪੰਜਾਬ ਦੇ ਵਿੱਚ ਹੋ ਰਿਹਾ ਜਾਂ ਇਕੱਲੇ ਲੁਧਿਆਣੇ?
ਇਹ ਪੂਰੇ ਪੰਜਾਬ ਵਿੱਚ ਹਰ ਜ਼ਿਲ੍ਹੇ ਵਿੱਚ ਅਲੱਗ-ਅਲੱਗ ਤੇ ਡਿਊਟੀਆਂ ਲੱਗੀਆਂ ਹੋਈਆਂ ਨੇ, ਹਰ ਇੱਕ ਜਗ੍ਹਾ ਪੂਰੇ ਸਿੱਖ ਜਗਤ ਵੱਲੋਂ ਇਸ ਦਾ ਵਿਰੋਧ ਹੋ ਰਿਹਾ।
ਸਰ, ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਰੇ ਜਿਹੜੇ ਜਿੱਥੇ ਜਿੱਥੇ ਓਬਜੈਕਸ਼ਨ ਸੀਗੀ, ਉਹ ਫਿਲਮ ਦੇ ਵਿੱਚੋਂ ਕੱਟ ਦਿੱਤੇ ਗਏ ਆ ਰੋਲ ਜਿਹੜੇ ਸੀਗੇ, ਤੇ ਤਾਂ ਵੀ ਓਬਜੈਕਸ਼ਨ ਹੈਗੀ ਤੁਹਾਨੂੰ?
ਦੇਖੋ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਪੰਜਾਬ ਦੇ ਹਿੱਤਾਂ ਵਾਸਤੇ ਗੱਲ ਕੀਤੀ ਹੈ, ਉਸ ਵੇਲੇ ਵੀ ਸਾਡੀ ਪੰਜਾਬ ਦੀ ਨਸਲਕੁਸ਼ੀ ਕੀਤੀ ਗਈ ਹੈ ਔਰ ਸਾਡੇ ਸਿੱਖਾਂ ਨੂੰ ਉਸ ਵੇਲੇ ਵੀ ਟਾਰਗੇਟ ਕੀਤਾ ਗਿਆ।
ਜੀ ਜੀ।
ਇਸ ਕਰਕੇ ਇਸ ਫਿਲਮ ਦੇ ਵਿੱਚ ਸੰਤਾਂ ਦੇ ਕਿਰਦਾਰ ਨੂੰ ਬਹੁਤ ਨੀਵਾਂ ਦਿਖਾਇਆ, ਜੋ ਸਿੱਖ ਕੌਮ ਕਦੇ ਬਰਦਾਸ਼ਤ ਨਹੀਂ ਕਰੇਗੀ।
ਕੋਈ ਸਮਾਂ ਨਿਰਧਾਰਿਤ ਕੀਤਾ ਗਿਆ, ਕਿੰਨੇ ਸਮੇਂ ਲਈ ਤੁਸੀਂ ਇਹ ਪ੍ਰੋਟੈਸਟ ਕਰੋਗੇ?
ਦੇਖੋ, ਜਿੰਨਾ ਟਾਈਮ ਸਾਨੂੰ ਲੱਗੂਗਾ ਕਿ ਪ੍ਰਸ਼ਾਸਨ ਸਾਡੀ ਨਹੀਂ ਮੰਨਦਾ, ਸਰਕਾਰ ਸਾਡੀ ਨਹੀਂ ਮੰਨਦੀ, ਅਸੀਂ ਓਨਾ ਟਾਈਮ ਇਸ ਦਾ ਵਿਰੋਧ ਕਰਦੇ ਰਹਾਂਗੇ।
ਸਰ, ਗੱਲਬਾਤ ਕੀਤੀ ਅੰਦਰ, ਉਹ ਕਹਿੰਦੇ ਫਿਲਮ ਲਗਾਈ ਨਹੀਂ ਅੱਜ ਸ਼ਾਇਦ।
ਹਾਂਜੀ, ਮਾਲ ਦੇ ਮੈਨੇਜਰ ਸਾਹਿਬ ਨਾਲ ਅਸੀਂ ਗੱਲਬਾਤ ਕੀਤੀ ਹੈ।
ਜੀ।
ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ ਸਾਡੀਆਂ ਸਹਿਮਤੀ ਪ੍ਰਗਟਾਈ ਸਾਡੇ ਨਾਲ ਤੇ ਜੋ ਫਿਲਮ ਰੱਦ ਕਰਨ ਦੇ ਪੋਸਟਰ ਸੀ, ਉਹਨਾਂ ਨੇ ਆਹ ਬਾਹਰ ਲਗਾ ਦਿੱਤੇ ਨੇ ਮਾਲ ਦੇ ਜੀ।
ਜੀ, ਮਤਲਬ ਲੱਗੀ ਨਹੀਂ ਇੱਥੇ ਥੀਏਟਰ 'ਚ?
ਹਾਂਜੀ, ਨਹੀਂ ਲੱਗੀ।
ਤੇ ਹੋਰ ਵੀ ਕਿਤੇ ਲੁਧਿਆਣੇ ਚੈੱਕ ਕੀਤਾ ਕਿਤੇ ਲੱਗੀ?
ਲੁਧਿਆਣੇ ਜੀ ਜਿੰਨੇ ਸਾਰੇ ਮੌਲਾਂ ਦੇ ਵਿੱਚ, ਐਮਬੀਡੀ ਮਾਲ ਦੇ ਬਾਹਰ ਹੋਰ ਗੁਰਦੁਆਰਾ ਸਾਹਿਬਾਨਾਂ ਦੇ ਜੋ ਮੁਲਾਜ਼ਮ ਨੇ, ਮੈਨੇਜਰ ਸਾਹਿਬਾਨ ਨੇ, ਉਹ ਪਹੁੰਚੇ ਹੋਏ ਨੇ। ਇੱਥੇ ਵੱਖ-ਵੱਖ ਡਿਊਟੀਆਂ ਲੱਗੀਆਂ ਹੋਈਆਂ ਨੇ। ਇੱਥੇ ਸਾਡੇ ਨਾਲ ਜੋ ਸਰਦਾਰ ਤਰਸੇਮ ਸਿੰਘ ਜੀ ਬਲਿਆਲ, ਮੈਨੇਜਰ ਗੁਰਦੁਆਰਾ ਪਾਤਸ਼ਾਹੀ ਦਸਵੀਂ ਟਾਹਲੀਆਣਾ ਸਾਹਿਬ ਤੋਂ ਪਹੁੰਚੇ ਨੇਗੇ ਜੀ। ਇਸ ਤਰ੍ਹਾਂ ਅਲੱਗ-ਅਲੱਗ ਸਾਰੇ ਡਿਊਟੀਆਂ ਲੱਗੀਆਂ ਹੋਈਆਂ।
ਕੁਝ ਲੋਕ ਜਿਹੜੇ ਬੁਕਿੰਗ ਵੀ ਕਰਾਉਣਾ ਚਾਹੁੰਦੇ ਹੋਣਗੇ, ਦੇਖਣਾ ਚਾਹੁੰਦੇ, ਉਹਨਾਂ ਲੋਕਾਂ ਲਈ ਕੀ ਮੈਸੇਜ ਦੇਣਾ?
ਅਸੀਂ ਮਾਲ ਦੇ ਅੰਦਰ ਪਤਾ ਕੀਤਾ ਜੀ, ਯਾਨੀ ਕਿ ਸਾਡੇ ਮਨ ਨੂੰ ਬਹੁਤ ਖੁਸ਼ੀ ਮਿਲੀ ਕਿ ਸਾਡੇ ਜੋ ਪੰਜਾਬ ਦੇ ਲੋਕ ਆ, ਉਹ ਬਹੁਤ ਸੂਝਵਾਨ ਨੇ ਤੇ ਇੱਥੇ ਉਹ ਦੱਸ ਰਹੇ ਨੇ ਵੀ ਕਿਸੇ ਦੀ ਇੱਕ ਇੱਕ ਵੀ ਹਜੇ ਬੁਕਿੰਗ ਨਹੀਂ ਹੋਈ।
ਜੀ। ਜੀ। ਠੀਕ, ਧੰਨਵਾਦ।
ਠੀਕ ਹੈ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ, Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨੀਸ਼ ਵਸ਼ਿਸ਼ਟ। ਐਮਰਜੰਸੀ ਮੂਵੀ ਜਿਹੜੀ ਕਿ ਬੜੇ ਲੰਬੇ ਸਮੇਂ ਤੋਂ ਵਿਵਾਦਾਂ ਦੇ ਵਿੱਚ ਸੀਗੀ ਤੇ ਅੱਜ ਜਿਹਦੀ ਰਿਲੀਜ਼ਿੰਗ ਹੋਈ ਹੈ, ਪੂਰੇ ਵਰਲਡ ਵਾਈਡ ਜਿਹੜੀ ਰਿਲੀਜ਼ਿੰਗ ਹੋਈ ਹੈ, ਲੇਕਿਨ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਫਿਲਮ ਦਾ ਜਿਹੜਾ ਵਿਰੋਧ ਦੇਖਣ ਨੂੰ ਮਿਲਿਆ। ਉੱਥੇ ਹੀ ਦੱਸ ਦਈਏ ਕਿ ਪਵਿੱਲੀਅਨ ਮਾਲ ਦੇ ਬਾਹਰ ਖੜੇ ਹਾਂ, ਜਿੱਥੇ ਸਿੱਖ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ। ਹਾਲਾਂਕਿ ਮੂਵੀ ਦੇ ਵਿੱਚ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸੀਨਸ ਕਹੇ ਗਏ ਸੀ, ਉਹ ਵੀ ਕੱਢ ਦਿੱਤੇ ਗਏ ਸੀ। ਉਸ ਤੋਂ ਬਾਅਦ ਵੀ ਲੇਕਿਨ ਜਿਹੜਾ ਪੰਜਾਬ ਦੇ ਵਿੱਚ ਜਾਰੀ ਹੈ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਵਿਰੋਧ ਦੇਖਣ ਨੂੰ ਮਿਲਿਆ ਤੇ ਲੁਧਿਆਣੇ ਦੀ ਗੱਲ ਕਰੀਏ ਤਾਂ ਪਵਿੱਲੀਅਨ ਮਾਲ ਦੇ ਬਾਹਰ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਿੱਖ ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਉਂ ਜਿਹੜੀ ਹੈ ਫਿਲਮ ਨਹੀਂ ਚੱਲਣ ਦਿੱਤੀ ਜਾ ਰਹੀ। ਤੇ ਪਵਿੱਲੀਅਨ ਮਾਲ ਦੇ ਬਾਹਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਉਹਨਾਂ ਦੇ ਵੱਲੋਂ ਪਹਿਲਾਂ ਹੀ ਜਿਹੜੀ ਹੈ ਲਗਾ ਦਿੱਤਾ ਗਿਆ ਕਿ emergency movie has been cancel, ਕਿਉਂਕਿ ਪਹਿਲਾਂ ਹੀ ਜਿਹੜੀ ਉਹਨਾਂ ਨੂੰ ਪਤਾ ਸੀ ਕਿ ਵਿਵਾਦ ਹੋ ਸਕਦਾ, ਇਸ ਤੋਂ ਪਹਿਲਾਂ ਹੀ ਜਿਹੜੀ ਪਵਿੱਲੀਅਨ ਮਾਲ ਵੱਲੋਂ ਜਿਹੜੀ ਹੈ ਮੂਵੀ ਲਗਾਈ ਨਹੀਂ ਗਈ। ਜੀ ਸਰ, ਕੀ ਨਾਮ ਹੈ ਤੇ ਅੱਜ ਫਿਲਮ ਨੂੰ ਲੈ ਕੇ ਜਿਹੜਾ ਪਵਿੱਲੀਅਨ ਮਾਲ ਦੇ ਬਾਹਰ ਆਏ ਹੋ?
ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਸਿੱਖਾਂ ਦੀ ਸਰਮੌਰ ਸੰਸਥਾ,
ਪਿੱਛੇ ਕਰ ਲਓ ਯਾਰ, ਮਾਈਕ ਤਾਰਾਂ ਆ ਰਹੀਆਂ ਨੇ।
ਕਿੱਥੇ ਆ ਰਹੀ ਹੈ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਸਿੱਖਾਂ ਦੀ ਸਰਮੌਰ ਸੰਸਥਾ, ਉਹਨਾਂ ਵੱਲੋਂ ਹੋਏ ਦਿਸ਼ਾ ਨਿਰਦੇਸ਼ਾਂ ਅਨੁਸਾਰ ਗੁਰਦੁਆਰਾ ਟਾਹਲੀਆਣਾ ਸਾਹਿਬ ਨਗਰ ਰਾਏਕੋਟ ਤੋਂ ਮੈਨੇਜਰ ਸਰਦਾਰ ਤਰਸੇਮ ਸਿੰਘ ਜੀ ਬਲਿਆਲ, ਮੈਂਬਰ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਜਥੇਦਾਰ ਜਗਜੀਤ ਸਿੰਘ ਜੀ ਤਲਵੰਡੀ, ਉਹਨਾਂ ਦੀ ਅਗਵਾਈ ਅੰਦਰ ਇਹ ਜੋ ਫਿਲਮ ਐਮਰਜੈਂਸੀ ਭਾਜਪਾ ਦੀ ਸੰਸਦ ਕੰਗਨਾ ਰਣੌਤ ਵੱਲੋਂ ਜੋ ਬਣਾਈ ਗਈ ਹੈ, ਜਿਸ ਦੇ ਵਿੱਚ ਸਿੱਖਾਂ ਦੇ ਕਿਰਦਾਰ ਨੂੰ ਬਹੁਤ ਨੀਵਾਂ ਦਿਖਾਇਆ ਗਿਆ ਹੈ, ਅਤੇ ਜਿਸ ਦੇ ਨਾਲ ਸਿੱਖਾਂ ਦੀਆਂ ਸਮੂਹ ਜਗਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਇਸ ਕਰਕੇ ਅਸੀਂ ਇਸ ਫਿਲਮ ਦਾ ਵਿਰੋਧ ਕਰ ਰਹੇ ਹਾਂ।
ਸਰ, ਇਹ ਪੂਰੇ ਪੰਜਾਬ ਦੇ ਵਿੱਚ ਹੋ ਰਿਹਾ ਜਾਂ ਇਕੱਲੇ ਲੁਧਿਆਣਾ?
ਇਹ ਪੂਰੇ ਪੰਜਾਬ ਵਿੱਚ ਹਰ ਜ਼ਿਲ੍ਹੇ ਵਿੱਚ ਅਲੱਗ-ਅਲੱਗ ਡਿਊਟੀਆਂ ਲੱਗੀਆਂ ਹੋਈਆਂ ਨੇ, ਹਰ ਇੱਕ ਜਗ੍ਹਾ ਪੂਰੇ ਸਿੱਖ ਜਗਤ ਵੱਲੋਂ ਇਸ ਦਾ ਵਿਰੋਧ ਹੋ ਰਿਹਾ।
ਸਰ, ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਰੇ ਜਿਹੜੇ ਜਿੱਥੇ ਜਿੱਥੇ ਓਬਜੈਕਸ਼ਨ ਸੀਗੀ, ਉਹ ਫਿਲਮ ਦੇ ਵਿੱਚੋਂ ਕੱਟ ਦਿੱਤੇ ਗਏ ਆ ਰੋਲ ਜਿਹੜੇ ਸੀਗੇ, ਤੇ ਤਾਂ ਵੀ ਓਬਜੈਕਸ਼ਨ ਹੈਗੀ ਤੁਹਾਨੂੰ?
ਦੇਖੋ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਪੰਜਾਬ ਦੇ ਹਿੱਤਾਂ ਵਾਸਤੇ ਗੱਲ ਕੀਤੀ ਹੈ, ਉਸ ਵੇਲੇ ਵੀ ਸਾਡੀ ਪੰਜਾਬ ਦੀ ਨਸਲਕੁਸ਼ੀ ਕੀਤੀ ਗਈ ਹੈ ਔਰ ਸਾਡੇ ਸਿੱਖਾਂ ਨੂੰ ਉਸ ਵੇਲੇ ਵੀ ਟਾਰਗੇਟ ਕੀਤਾ ਗਿਆ।
ਜੀ ਜੀ
ਇਸ ਕਰਕੇ ਇਸ ਫਿਲਮ ਦੇ ਵਿੱਚ ਸੰਤਾਂ ਦੇ ਕਿਰਦਾਰ ਨੂੰ ਬਹੁਤ ਨੀਵਾਂ ਦਿਖਾਇਆ, ਜੋ ਸਿੱਖ ਕੌਮ ਕਦੇ ਬਰਦਾਸ਼ਤ ਨਹੀਂ ਕਰੇਗੀ।
ਕੋਈ ਸਮਾਂ ਨਿਰਧਾਰਿਤ ਕੀਤਾ ਗਿਆ, ਕਿੰਨੇ ਸਮੇਂ ਲਈ ਤੁਸੀਂ ਇਹ ਪ੍ਰੋਟੈਸਟ ਕਰੋਗੇ?
ਦੇਖੋ, ਜਿੰਨਾ ਟਾਈਮ ਸਾਨੂੰ ਲੱਗੂਗਾ ਕਿ ਪ੍ਰਸ਼ਾਸਨ ਸਾਡੀ ਨਹੀਂ ਮੰਨਦਾ, ਸਰਕਾਰ ਸਾਡੀ ਨਹੀਂ ਮੰਨਦੀ, ਅਸੀਂ ਓਨਾ ਟਾਈਮ ਇਸ ਦਾ ਵਿਰੋਧ ਕਰਦੇ ਰਹਾਂਗੇ।
ਸਰ, ਗੱਲਬਾਤ ਕੀਤੀ ਅੰਦਰ, ਉਹ ਕਹਿੰਦੇ ਫਿਲਮ ਲਗਾਈ ਨਹੀਂ ਅੱਜ ਸ਼ਾਇਦ।
ਹਾਂਜੀ, ਮਾਲ ਦੇ ਮੈਨੇਜਰ ਸਾਹਿਬ ਨਾਲ ਅਸੀਂ ਗੱਲਬਾਤ ਕੀਤੀ ਹੈ।
ਜੀ।
ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ ਸਾਡੀਆਂ ਸਹਿਮਤੀ ਪ੍ਰਗਟਾਈ ਸਾਡੇ ਨਾਲ ਤੇ ਜੋ ਫਿਲਮ ਰੱਦ ਕਰਨ ਦੇ ਪੋਸਟਰ ਸੀ, ਉਹਨਾਂ ਨੇ ਆਹ ਬਾਹਰ ਲਗਾ ਦਿੱਤੇ ਨੇ ਮਾਲ ਦੇ ਜੀ।
ਜੀ, ਮਤਲਬ ਲੱਗੀ ਨਹੀਂ ਇੱਥੇ ਥੀਏਟਰ 'ਚ?
ਹਾਂਜੀ, ਨਹੀਂ ਲੱਗੀ।
ਤੇ ਹੋਰ ਵੀ ਕਿਤੇ ਲੁਧਿਆਣੇ ਚੈੱਕ ਕੀਤਾ, ਕਿਤੇ ਲੱਗੀ?
ਲੁਧਿਆਣੇ ਜੀ ਜਿੰਨੇ ਸਾਰੇ ਮਾਲਾਂ ਦੇ ਵਿੱਚ, MBD ਮਾਲ ਦੇ ਬਾਹਰ ਹੋਰ ਗੁਰਦੁਆਰਾ ਸਾਹਿਬਾਨਾਂ ਦੇ ਜੋ ਮੁਲਾਜ਼ਮ ਨੇ, ਮੈਨੇਜਰ ਸਾਹਿਬਾਨ ਨੇ, ਉਹ ਪਹੁੰਚੇ ਹੋਏ ਨੇ। ਇੱਥੇ ਵੱਖ-ਵੱਖ ਡਿਊਟੀਆਂ ਲੱਗੀਆਂ ਹੋਈਆਂ ਨੇ। ਇੱਥੇ ਸਾਡੇ ਨਾਲ ਜੋ ਸਰਦਾਰ ਤਰਸੇਮ ਸਿੰਘ ਜੀ ਬਲਿਆਲ, ਮੈਨੇਜਰ ਗੁਰਦੁਆਰਾ ਪਾਤਸ਼ਾਹੀ ਦਸਵੀਂ ਟਾਹਲੀਆਣਾ ਸਾਹਿਬ ਤੋਂ ਪਹੁੰਚੇ ਨੇਗੇ ਜੀ। ਇਸ ਤਰ੍ਹਾਂ ਅਲੱਗ-ਅਲੱਗ ਸਾਰੇ ਡਿਊਟੀਆਂ ਲੱਗੀਆਂ ਹੋਈਆਂ।
ਕੁਝ ਲੋਕ ਜਿਹੜੇ ਬੁਕਿੰਗ ਵੀ ਕਰਾਉਣਾ ਚਾਹੁੰਦੇ ਹੋਣਗੇ, ਦੇਖਣਾ ਚਾਹੁੰਦੇ, ਉਹਨਾਂ ਲੋਕਾਂ ਲਈ ਕੀ ਮੈਸੇਜ ਦੇਣਾ?
ਅਸੀਂ ਮਾਲ ਦੇ ਅੰਦਰ ਪਤਾ ਕੀਤਾ ਜੀ, ਯਾਨੀ ਕਿ ਸਾਡੇ ਮਨ ਨੂੰ ਬਹੁਤ ਖੁਸ਼ੀ ਮਿਲੀ ਕਿ ਸਾਡੇ ਜੋ ਪੰਜਾਬ ਦੇ ਲੋਕ ਆ, ਉਹ ਬਹੁਤ ਸੂਝਵਾਨ ਨੇ ਤੇ ਇੱਥੇ ਉਹ ਦੱਸ ਰਹੇ ਨੇ ਵੀ ਕਿਸੇ ਦੀ ਇੱਕ ਇੱਕ ਵੀ ਹਜੇ ਬੁਕਿੰਗ ਨਹੀਂ ਹੋਈ।
ਜੀ ਜੀ ਠੀਕ, ਧੰਨਵਾਦ।
ਠੀਕ ਹੈ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ, Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨੀਸ਼ ਵਸ਼ਿਸ਼ਟ। ਐਮਰਜੰਸੀ ਮੂਵੀ ਜਿਹੜੀ ਕਿ ਬੜੇ ਲੰਬੇ ਸਮੇਂ ਤੋਂ ਵਿਵਾਦਾਂ ਦੇ ਵਿੱਚ ਸੀਗੀ ਤੇ ਅੱਜ ਜਿਹਦੀ ਰਿਲੀਜ਼ਿੰਗ ਹੋਈ ਹੈ, ਪੂਰੇ ਵਰਲਡ ਵਾਈਡ ਜਿਹੜੀ ਰਿਲੀਜ਼ਿੰਗ ਹੋਈ ਹੈ, ਲੇਕਿਨ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਫਿਲਮ ਦਾ ਜਿਹੜਾ ਵਿਰੋਧ ਦੇਖਣ ਨੂੰ ਮਿਲਿਆ। ਉੱਥੇ ਹੀ ਦੱਸ ਦਈਏ ਕਿ ਪਵਿੱਲੀਅਨ ਮਾਲ ਦੇ ਬਾਹਰ ਖੜੇ ਹਾਂ, ਜਿੱਥੇ ਸਿੱਖ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ। ਹਾਲਾਂਕਿ ਮੂਵੀ ਦੇ ਵਿੱਚ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸੀਨਸ ਕਹੇ ਗਏ ਸੀ, ਉਹ ਵੀ ਕੱਢ ਦਿੱਤੇ ਗਏ ਸੀ। ਉਸ ਤੋਂ ਬਾਅਦ ਵੀ ਲੇਕਿਨ ਜਿਹੜਾ ਪੰਜਾਬ ਦੇ ਵਿੱਚ ਜਾਰੀ ਹੈ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਵਿਰੋਧ ਦੇਖਣ ਨੂੰ ਮਿਲਿਆ ਤੇ ਲੁਧਿਆਣੇ ਦੀ ਗੱਲ ਕਰੀਏ ਤਾਂ ਪਵਿੱਲੀਅਨ ਮਾਲ ਦੇ ਬਾਹਰ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਿੱਖ ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਉਂ ਜਿਹੜੀ ਹੈ ਫਿਲਮ ਨਹੀਂ ਚੱਲਣ ਦਿੱਤੀ ਜਾ ਰਹੀ। ਤੇ ਪਵਿੱਲੀਅਨ ਮਾਲ ਦੇ ਬਾਹਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਉਹਨਾਂ ਦੇ ਵੱਲੋਂ ਪਹਿਲਾਂ ਹੀ ਜਿਹੜੀ ਹੈ ਲਗਾ ਦਿੱਤਾ ਗਿਆ ਕਿ emergency movie has been cancel, ਕਿਉਂਕਿ ਪਹਿਲਾਂ ਹੀ ਜਿਹੜੀ ਉਹਨਾਂ ਨੂੰ ਪਤਾ ਸੀ ਕਿ ਵਿਵਾਦ ਹੋ ਸਕਦਾ, ਇਸ ਤੋਂ ਪਹਿਲਾਂ ਹੀ ਜਿਹੜੀ ਪਵਿੱਲੀਅਨ ਮਾਲ ਵੱਲੋਂ ਜਿਹੜੀ ਹੈ ਮੂਵੀ ਲਗਾਈ ਨਹੀਂ ਗਈ।
ਜੀ ਸਰ, ਕੀ ਨਾਮ ਹੈ ਤੇ ਅੱਜ ਫਿਲਮ ਨੂੰ ਲੈ ਕੇ ਜਿਹੜਾ ਪਵਿੱਲੀਅਨ ਮਾਲ ਦੇ ਬਾਹਰ ਆਏ ਹੋ?
ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਸਿੱਖਾਂ ਦੀ ਸਰਮੌਰ ਸੰਸਥਾ ਹੈ,
ਕਿੱਥੇ ਆ ਰਹੀ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਸਿੱਖਾਂ ਦੀ ਸਰਮੌਰ ਸੰਸਥਾ, ਉਹਨਾਂ ਵੱਲੋਂ ਹੋਏ ਦਿਸ਼ਾ ਨਿਰਦੇਸ਼ਾਂ ਅਨੁਸਾਰ ਗੁਰਦੁਆਰਾ ਟਾਹਲੀਆਣਾ ਸਾਹਿਬ ਨਗਰ ਰਾਏਕੋਟ ਤੋਂ ਮੈਨੇਜਰ ਸਰਦਾਰ ਤਰਸੇਮ ਸਿੰਘ ਜੀ ਬਲਿਆਲ, ਮੈਂਬਰ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਜਥੇਦਾਰ ਜਗਜੀਤ ਸਿੰਘ ਜੀ ਤਲਵੰਡੀ, ਉਹਨਾਂ ਦੀ ਅਗਵਾਈ ਅੰਦਰ ਇਹ ਜੋ ਫਿਲਮ ਐਮਰਜੈਂਸੀ ਭਾਜਪਾ ਦੀ ਸੰਸਦ ਕੰਗਨਾ ਰਣੌਤ ਵੱਲੋਂ ਜੋ ਬਣਾਈ ਗਈ ਹੈ, ਜਿਸ ਦੇ ਵਿੱਚ ਸਿੱਖਾਂ ਦੇ ਕਿਰਦਾਰ ਨੂੰ ਬਹੁਤ ਨੀਵਾਂ ਦਿਖਾਇਆ ਗਿਆ ਹੈ ਅਤੇ ਜਿਸ ਦੇ ਨਾਲ ਸਿੱਖਾਂ ਦੀਆਂ ਸਮੂਹ ਜਗਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਇਸ ਕਰਕੇ ਅਸੀਂ ਇਸ ਫਿਲਮ ਦਾ ਵਿਰੋਧ ਕਰ ਰਹੇ ਹਾਂ।
ਸਰ, ਇਹ ਪੂਰੇ ਪੰਜਾਬ ਦੇ ਵਿੱਚ ਹੋ ਰਿਹਾ ਜਾਂ ਇਕੱਲੇ?
ਇਹ ਪੂਰੇ ਪੰਜਾਬ ਵਿੱਚ ਹਰ ਜ਼ਿਲ੍ਹੇ ਵਿੱਚ ਅਲੱਗ-ਅਲੱਗ ਡਿਊਟੀਆਂ ਲੱਗੀਆਂ ਹੋਈਆਂ ਨੇ, ਹਰ ਇੱਕ ਜਗ੍ਹਾ ਪੂਰੇ ਸਿੱਖ ਜਗਤ ਵੱਲੋਂ ਇਸ ਦਾ ਵਿਰੋਧ ਹੋ ਰਿਹਾ।
ਸਰ, ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਰੇ ਜਿਹੜੇ ਜਿੱਥੇ ਜਿੱਥੇ ਓਬਜੈਕਸ਼ਨ ਸੀਗੀ, ਉਹ ਫਿਲਮ ਦੇ ਵਿੱਚੋਂ ਕੱਟ ਦਿੱਤੇ ਗਏ ਆ ਰੋਲ ਜਿਹੜੇ ਸੀਗੇ, ਤੇ ਤਾਂ ਵੀ ਓਬਜੈਕਸ਼ਨ ਹੈਗੀ ਤੁਹਾਨੂੰ?
ਦੇਖੋ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਪੰਜਾਬ ਦੇ ਹਿੱਤਾਂ ਵਾਸਤੇ ਗੱਲ ਕੀਤੀ ਹੈ, ਉਸ ਵੇਲੇ ਵੀ ਸਾਡੀ ਪੰਜਾਬ ਦੀ ਨਸਲਕੁਸ਼ੀ ਕੀਤੀ ਗਈ ਹੈ ਔਰ ਸਾਡੇ ਸਿੱਖਾਂ ਨੂੰ ਉਸ ਵੇਲੇ ਵੀ ਟਾਰਗੇਟ ਕੀਤਾ ਗਿਆ। ਇਸ ਕਰਕੇ ਇਸ ਫਿਲਮ ਦੇ ਵਿੱਚ ਸੰਤਾਂ ਦੇ ਕਿਰਦਾਰ ਨੂੰ ਬਹੁਤ ਨੀਵਾਂ ਦਿਖਾਇਆ, ਜੋ ਸਿੱਖ ਕੌਮ ਕਦੇ ਬਰਦਾਸ਼ਤ ਨਹੀਂ ਕਰੇਗੀ।
ਕੋਈ ਸਮਾਂ ਨਿਰਧਾਰਿਤ ਕੀਤਾ ਗਿਆ, ਕਿੰਨੇ ਸਮੇਂ ਲਈ ਤੁਸੀਂ ਇਹ ਪ੍ਰੋਟੈਸਟ ਕਰੋਗੇ?
ਦੇਖੋ, ਜਿੰਨਾ ਟਾਈਮ ਸਾਨੂੰ ਲੱਗੂਗਾ ਕਿ ਪ੍ਰਸ਼ਾਸਨ ਸਾਡੀ ਨਹੀਂ ਮੰਨਦਾ, ਸਰਕਾਰ ਸਾਡੀ ਨਹੀਂ ਮੰਨਦੀ, ਅਸੀਂ ਓਨਾ ਟਾਈਮ ਇਸ ਦਾ ਵਿਰੋਧ ਕਰਦੇ ਰਹਾਂਗੇ।
ਸਰ, ਗੱਲਬਾਤ ਕੀਤੀ ਹੈ ਅੰਦਰ? ਉਹ ਕਹਿੰਦੇ ਫਿਲਮ ਲਗਾਈ ਨਹੀਂ ਅੱਜ ਸ਼ਾਇਦ।
ਹਾਂਜੀ, ਮਾਲ ਦੇ ਮੈਨੇਜਰ ਸਾਹਿਬ ਨਾਲ ਅਸੀਂ ਗੱਲਬਾਤ ਕੀਤੀ ਹੈ। ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ ਸਾਡੀਆਂ ਸਹਿਮਤੀ ਪ੍ਰਗਟਾਈ ਸਾਡੇ ਨਾਲ ਤੇ ਜੋ ਫਿਲਮ ਰੱਦ ਕਰਨ ਦੇ ਪੋਸਟਰ ਸੀ, ਉਹਨਾਂ ਨੇ ਆਹ ਬਾਹਰ ਲਗਾ ਦਿੱਤੇ ਨੇ ਮਾਲ ਦੇ ਜੀ।
ਜੀ, ਮਤਲਬ ਲੱਗੀ ਨਹੀਂ ਇੱਥੇ ਥੀਏਟਰ?
ਹਾਂਜੀ, ਨਹੀਂ ਲੱਗੀ।
ਤੇ ਹੋਰ ਵੀ ਕਿਤੇ ਲੁਧਿਆਣੇ ਚੈੱਕ ਕੀਤਾ ਕਿਤੇ ਲੱਗੀ?
ਲੁਧਿਆਣੇ ਜੀ ਜਿੰਨੇ ਸਾਰੇ ਮੌਲਾਂ ਦੇ ਵਿੱਚ, ਐਮਬੀਡੀ ਮਾਲ ਦੇ ਬਾਹਰ ਹੋਰ ਗੁਰਦੁਆਰਾ ਸਾਹਿਬਾਨਾਂ ਦੇ ਜੋ ਮੁਲਾਜ਼ਮ ਨੇ, ਮੈਨੇਜਰ ਸਾਹਿਬਾਨ ਨੇ, ਉਹ ਪਹੁੰਚੇ ਹੋਏ ਨੇ। ਇੱਥੇ ਵੱਖ-ਵੱਖ ਡਿਊਟੀਆਂ ਲੱਗੀਆਂ ਹੋਈਆਂ ਨੇ। ਇੱਥੇ ਸਾਡੇ ਨਾਲ ਜੋ ਸਰਦਾਰ ਤਰਸੇਮ ਸਿੰਘ ਜੀ ਬਲਿਆਲ, ਮੈਨੇਜਰ ਗੁਰਦੁਆਰਾ ਪਾਤਸ਼ਾਹੀ ਦਸਵੀਂ ਟਾਹਲੀਆਣਾ ਸਾਹਿਬ ਤੋਂ ਪਹੁੰਚੇ ਨੇਗੇ ਜੀ। ਇਸ ਤਰ੍ਹਾਂ ਅਲੱਗ-ਅਲੱਗ ਸਾਰੇ ਡਿਊਟੀਆਂ ਲੱਗੀਆਂ ਹੋਈਆਂ।
ਕੁਝ ਲੋਕ ਜਿਹੜੇ ਬੁਕਿੰਗ ਵੀ ਕਰਾਉਣਾ ਚਾਹੁੰਦੇ ਹੋਣਗੇ, ਦੇਖਣਾ ਚਾਹੁੰਦੇ, ਉਹਨਾਂ ਲੋਕਾਂ ਲਈ ਕੀ ਮੈਸੇਜ ਦੇਣਾ?
ਅਸੀਂ ਮਾਲ ਦੇ ਅੰਦਰ ਪਤਾ ਕੀਤਾ ਜੀ, ਯਾਨੀ ਕਿ ਸਾਡੇ ਮਨ ਨੂੰ ਬਹੁਤ ਖੁਸ਼ੀ ਮਿਲੀ ਕਿ ਸਾਡੇ ਜੋ ਪੰਜਾਬ ਦੇ ਲੋਕ ਆ, ਉਹ ਬਹੁਤ ਸੂਝਵਾਨ ਨੇ ਤੇ ਇੱਥੇ ਉਹ ਦੱਸ ਰਹੇ ਨੇ ਵੀ ਕਿਸੇ ਦੀ ਇੱਕ ਇੱਕ ਵੀ ਹਜੇ ਬੁਕਿੰਗ ਨਹੀਂ ਹੋਈ।
ਠੀਕ, ਧੰਨਵਾਦ।
ਠੀਕ ਹੈ ਜੀ, ਧੰਨਵਾਦ।